ਗੁਰਜੀ ਕਾਕਾਉ ਸਾਬਾਏ ਨੂੰ ਵੀ ਪਤਾ ਹੈ ਮੈਂ ਸੁਖਤ ਹੈ ਤਾਂ ਅੰਦੋਸਤਾਨ ਤੋਂ ਬਾਹਰ ਲਗ पाच ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਵੀਡੀਓ ਭੇਜੀ ਹੈ ਜਿਹਦੇ ਵਿੱਚ ਭਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਵਜੂਰ ਸਾਹਿਬ ਦਰਸ਼ਨਾਂ ਲਈ ਗਿਆ ਹੈ ਤੇ ਉਹਦੀ ਜਿਹੜੀ ਦਰਸ਼ਨ ਕਰਕੇ ਟਾ ਫੋਟੋ ਭਈਏ ਉਹਦੇ ಜೊਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਹੋਗਾਰ ਸਨ ਉਹਨਾਂ ਨੂੰ ਜਿਹੜਾ ਸਿਰੋਪਾ ਦੀ ਬਖਸ਼ਿਸ਼ ਹੋਈ ਹੈ ਜਾਂ ਸਿਰੋਪਾ ਦਿੱਤਾ ਗਿਆ ਹੈ ਤਖਤ ਸਾਹਿਬ ਵੱਲੋਂ ਮੈਂ ਸਮਝਾਂ ਕਿ ਜਿਨ੍ਹਾਂ ਨੇ ਇਹ ਸਿਰੋਪਾ ਦਿੱਤਾ ਉਹਨਾਂ ਨੇ ਬੜੀ ਵੱਡੀ ਭੁਰ ਕੀਤੀ ਹੈ ਆਪਾਂ ਤਾਂ ਭਗਵਾਨ ਦਾ ਮਾਰ ਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪਤਨ ਸਿੱਖਾਂ ਮੇਰੇ ਮੂੰਹ ਤੇ ਦਾੜੀ ਨਹੀਂ ਹੈ ਸਿਰ ਤੇ ਕੇਸ ਨਹੀਂ ਹੈ ਮੇਰਾ ਪਿਓ ਪੂਰਾ ਗੁਰਸਿੱਖੀ ਮੈਂ ਸ਼ਰਾਬ ਵੀ ਪੀਂਦਾ ਹਾਂ ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ ਇਹਨਾਂ ਉਹਨਾਂ ਦੇ ਹੋਣ ਕਰਕੇ ਵੀ ਜੇ ਤੁਸੀਂ ਮੈਨੂੰ ਸਰੂਪਾ ਦੇਣਾ ਤਾਂ ਜ਼ਰੂਰ ਦਿਓ ਪਰ ਮੈਂ ਸੰਦਾ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਵੇਖਿਆ ਹੋਰ ਕੋਈ ਸ਼ਿਕਵਾ ਜਾਨੀ ਨਹੀਂ ਦਿੱਤੀ ਮੇਰੀ ਨਿਮਤਾ ਸਾਹਿਬ ਬੈਂਤੀ ਹੈ ਤਖਤ ਸਾਹਿਬ ਦੇ ਜ਼ਕੀਰਦਾਰ ਭਾਈ ਸਾਹਿਬ ਭਾਈ ਕਰਵਾਨ ਸਿੰਘ ਜੀ ਦੇ ਅੱਗੇ ਮਿਹਰਬਾਨੀ ਕਰਕੇ ਜਿਨ੍ਹਾਂ ਨੇ ਇਹ ਸਰੂਪਾ ਦਿੱਤਾ ਉਹ ਦਸਮ ਪਾਤਸ਼ਾਹ ਕਰੋ ਅਰਦਾਸ ਕਰਕੇ ਫੁੱਲ ਬਖਸ਼ਵਾਨ اے ਦਸਵੇਂ ਪਾਤਸ਼ਾਹ ਤੇਰੇ ਸਭ ਸਹਬਾਨ ਤੇ ਸਾਡੇ ਕੋ ਬੜੀ ਵੱਡੀ ਫੁੱਲ ਹੋ ਗਈ ਐ ਅਸੀਂ ਇੱਕ ਪਤਾ ਸਿੱਖ ਨੂੰ ਸਰਪਾ ਦਿੱਤਾ ਤੇ ਮਿਹਰਬਾਨੀ ਕਰਕੇ ਸਾਨੂੰ ਬਖਸ਼ ਲੈ ਸਾਡੇ ਤੇ ਕੋਈ ਗੁੱਸਾ ਕੇ ਨਾ ਨਾ ਕਰੀ ਤੇ ਮੈਂ ਇੱਕ ਅਰ ਭਗਵੰਦ ਮਾਨ ਨੂੰ ਕਹਾਂਗਾ ਜੇ ਤੱਕ ਸਾਹ ਜਹੂਰ ਸਾਉ ਤੇ ਤੁਸੀਂ ਸਰਪਾ ਲੈ ਲਿਆ ਤਾ ਹੁਣ ਦਸਵੇਂ ਪਾਤਸ਼ਾਹ ਦਾ ਹੁਕਮ ਮੰਨ ਕੇ ਗਾੜੀ ਮੂੰਹ ਨਾ ਨਾ ਬੰਦ ਕਰ ਦਿਓ ਵਰਨਾ ਪਤਾ ਨਹੀਂ ਉਹ ਕਾਲਪੁਰ ਕਿਹੜੀ ਜਗ੍ਹਾ ਕਿਸ ਵਗਰ ਕਿਸ ਤਰ੍ਹਾਂ ਦੀ ਸਜ਼ਾ ਦੇਵੇ ਮੈਂ ਤਾਂ ਦਿਲ ਦੇ ਦਰਦਿਆਂ ਤੋਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਤੁਹਾਨੂੰ ਸਮਤ ਬਖਸ਼ੇ ਤੁਸੀਂ ਖਿਮਾ ਮੰਗ ਕੇ ਸਿੱਖੀ ਸਰੂਪ ਧਾਰਨ ਕਰੋ ਵਾਇਗੁਰ ਜੀ ਕਾ ਕਾਲਸਾ ਵਾਇਗੁਰ ਜੀ ਕੀ ਪੜ੍ਹੇ ਗੁਰੂ ਜੀ ਕਾ ਕਾਲਸਾ ਵਾਇਗੁਰ ਜੀ ਕੀ ਪੜ੍ਹੇ ਮੈਂ ਸੁਬਤ ਆ ਤਾਂ ਅੰਤੋਤ ਸੌਪਾ ਮੈਂ 5 ਮਿੰਟ ਪਹਿਲਾਂ ਹੀ ਮੈਨੂੰ ਕਿਸੇ ਨੇ WhatsApp ਤੇ ਵੀਡੀਓ ਭੇਜੀ ਜਿਹਦੇ ਵਿੱਚ ਭਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਹਵੇ ਜੋਰ ਸਾਹਿਬ ਦਰਸ਼ਨਾਂ ਲਈ ਗਿਆ ਤੇ ਉਹਦੀ ਜਿਹੜੀ ਦਰਸ਼ਨ ਕਰਕੇ ਟਾ ਫੋਟੋ ਭਈਏ ਉਹਦੇ ਜੋਦੇ ਬਾਕੀ ਦੇ ਵੀ ਪਰਿਵਾਰ ਦੇ ਮੈਂਬਰ ਤੇ ਅਫਸਰ ਹੋ ਗਏ ਸਨ ਉਹਨਾਂ ਨੂੰ ਜਿਹੜਾ ਸਰੂਪਾ ਦੀ ਬਖਸ਼ਿਸ਼ ਹੋਈ ਹੈ ਜਾਂ ਬਖਸ਼ਿਸ਼ ਸਰੂਪਾ ਦਿੱਤਾ ਗਿਆ ਹੈ ਤਖਤ ਸਾਹਿਬ ਵੱਲੋਂ ਮੈਂ ਸਮਝਾਂ ਕਿ ਜਿਨ੍ਹਾਂ ਨੇ ਇਹ ਸਰੂਪਾ ਦਿੱਤਾ ਉਹਨਾਂ ਨੇ ਬੜੀ ਵੱਡੀ ਭਲ ਕੀਤੀ ਹੈ ਅਪਨ ਤਾਂ ਭਗਵਾਨ ਦਾ ਮਾਰਨ ਕਹਿਣਾ ਚਾਹੀਦਾ ਸੀ ਕਿ ਮੈਂ ਪਤਾ ਚੇ ਕਾਂ ਮੇਰੇ ਮੋਤੇ ਦਾੜੀ ਨਹੀਂ ਹੈ ਸਿਰ ਤੇ ਕੇਸ ਨਹੀਂ ਹੈ ਮੇਰਾ ਪਿਓ ਪੂਰਾ ਗੁਰਸਿੱਖ ਸੀ ਮੈਂ ਸ਼ਰਾਬ ਵੀ ਪੀਂਦਾ ਹਾਂ ਤੇ ਮਿਹਰਬਾਨੀ ਕਰਕੇ ਇਹਨਾਂ ਗੱਲਾਂ ਇਹਨਾਂ ਉਹਨਾਂ ਦੇ ਹੋਂਨ ਕਰਕੇ ਵੀ ਜੇ ਤੁਸੀਂ ਮੈਨੂੰ ਸਰੂਪਾ ਦੇਣਾ ਤਾਂ ਜ਼ਰੂਰ ਦਿਓ ਪਰ ਮੈਂ ਸੰਦਾ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਵੇਖਿਆ ਹੋਰ ਕੋਈ ਸ਼ਿਕਵਾ ਨਹੀਂ ਦੇਖੀ ਮੇਰੀ ਨਿਮਤਾ ਸਾਹਿਬ ਬੈਂਟਰੀ ਹੈ ਤਖਤ ਸਾਹਿਬ ਦੇ ਜ਼ਕੀਰਦਾਰ ਭਾਈ ਸਾਹਿਬ ਭਾਈਕਰਵਾਨ ਸਿੰਘ ਜੀ ਦੇ ਅਗੇ ਮਿਹਰਬਾਨੀ ਕਰਕੇ ਜਿਨ੍ਹਾਂ ਨੇ ਸਰੂਪਾ ਦਿੱਤਾ ਉਹ ਦਸਮ ਪਾਤਸ਼ਾਹ ਕਰੋ ਅਰਦਾਸ ਕਰਕੇ ਫੁੱਲ ਬਖਸ਼ਵਾਨ اے ਦਸਵੇਂ ਪਾਤਸ਼ਾਹ تیرے ਸੱਜ ਸਰਬਾਨ ਤੇ ਸਾਡ ਕੋ ਬੜੀ ਵੱਡੀ ਫੁੱਲ ਹੋ ਗਈ ਐ ਅਸੀਂ ਇੱਕ ਪਤਨ ਸਿੱਖ ਨੂੰ ਸਰੂਪਾ ਦਿੱਤਾ ਤੇ ਮਿਹਰਬਾਨੀ ਕਰਕੇ ਸਾਨੂੰ ਬਖਸ਼ ਲੈ ਸਾਡੇ ਤੇ ਕੋਈ ਗੁੱਸਾ ਨਾ ਕਰੇ ਤੇ ਮੈਂ ਇੱਕ ਅਰ ਭਗਵੰਦ ਮਾਨ ਨੂੰ ਕਹਾਂਗਾ ਜੇ ਤੱਕ ਸਾਹਿਬ ਜੀ ਹਰ ਸਾਹਿਬ ਤਾਂ ਤੁਸੀਂ ਸਰੂਪਾ ਲੈ ਲਿਆ ਤਹਾਨੂੰ ਦਾ ਸੋਹ ਬਾਦਸ਼ਾਹ ਦਾ ਹੁਕਮ ਮੰਨ ਕੇ ਦਾੜੀ ਮੂੰਹ ਨਾਣਾ ਬੰਦ ਕਰ ਦਿਓ ਵਰਨਾ ਪਤਾ ਨਹੀਂ ਉਹ ਕਾਲਪੁਰ ਕਿਹੜੀ ਜਗ੍ਹਾ ਕਿਸ ਵਗੈ ਕਿਸ ਤਰ੍ਹਾਂ ਸਜਾ ਦੇਵੇ ਮੈਂ ਤਾਂ ਦਿਲ ਦੇ ਦਰਦਿਆਂ ਚੋਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਤੁਹਾਨੂੰ ਸਮਤ ਬਖਸ਼ੇ ਤੁਸੀਂ ਖਿਮਾ ਮੰਗ ਕੇ ਸਿੱਖੀ ਸ੍ਰੋ ਉਤਾਰਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ